ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਨੌਜਵਾਨ ਇਸ ਦਸਤਾਰ ਮਾਰਚ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਆ, ਚੜ੍ਹਦੀ ਕਲਾ ਦੇ ਨਾਲ ਬਾਹਾਂ ਖੜੀਆਂ ਕਰਕੇ ਜੈਕਾਰਿਆਂ 'ਚ ਸ਼ਾਮਲ ਹੋਵੋ ਸਾਰੇ ਨੌਜਵਾਨ ਤੇ ਸਾਰੀ ਸੰਗਤ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ। ਆਪ ਸਾਰਿਆਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਨੌਜਵਾਨ ਭਾਈ ਗੁਰਮੀਤ ਸਿੰਘ, ਭਾਈ ਬਿੰਦਰ ਸਿੰਘ ਔਰ ਉਹਨਾਂ ਦੇ ਸਹਿਯੋਗੀਆਂ ਨੇ ਜਿਹੜਾ ਰਲ ਮਿਲ ਕੇ ਉੱਦਮ ਤੇ ਉਪਰਾਲਾ ਕੀਤਾ ਹੈ, ਨੌਜਵਾਨਾਂ ਨੂੰ ਪਿੰਡ-ਪਿੰਡ ਜਾ ਕੇ ਇਸ ਸਰਸੇ ਏਰੀਏ ਦੇ ਵਿੱਚ, ਕਾਲਾਂਵਾਲੀ ਮੰਡੀ ਏਰੀਆ, ਜੋ ਕਿ ਪਿੰਡਾਂ-ਪਿੰਡਾਂ ਵਿੱਚ ਜਾ ਕੇ ਨੌਜਵਾਨਾਂ ਨੂੰ ਪਤਿਤ ਪੁਣੇ ਤੋਂ ਦੂਰ ਕਰਨ ਵਾਸਤੇ ਦਸਤਾਰ ਸਿਖਲਾਈ ਕੈਂਪ ਲਗਾਉਂਦੇ ਆ। ਔਰ ਅੱਜ ਉਹਨਾਂ ਵੱਲੋਂ ਨੌਜਵਾਨਾਂ ਦਾ ਜੋ ਦਸਤਾਰ ਚੇਤਨਾ ਮਾਰਚ ਕਾਲਾਂਵਾਲੀ ਮੰਡੀ ਗੁਰਦੁਆਰਾ ਸਿੰਘ ਸਭਾ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ ਤੱਕ ਕੱਢਿਆ ਜਾ ਰਿਹਾ ਹੈ। ਮੈਂ ਇਸ ਵਾਸਤੇ ਇਹਨਾਂ ਨੌਜਵਾਨਾਂ ਤੇ ਇਹਨਾਂ ਦੇ ਸਹਿਯੋਗੀਆਂ ਨੂੰ ਵਧਾਈ ਦਿੰਦਾ, ਮੁਬਾਰਕ ਦਿੰਦਾ ਹਾਂ ਔਰ ਨਾਲ ਹੀ ਬੇਨਤੀ ਕਰਦਾ ਕਿ ਨੌਜਵਾਨ ਇਸੇ ਤਰ੍ਹਾਂ ਉੱਦਮ ਉਪਰਾਲਾ ਹੋਰ ਕਰਨ ਔਰ ਸੰਗਤਾਂ ਉਹਨਾਂ ਦਾ ਸਹਿਯੋਗ ਕਰਨ। ਨਸ਼ਿਆਂ ਤੋਂ ਰਹਿਤ ਹੋ ਕੇ, ਪਤਿਤ ਪੁਣੇ ਤੋਂ ਰਹਿਤ ਹੋ ਕੇ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋ ਕੇ ਨੌਜਵਾਨ ਸਾਬਤ ਸੂਰਤ ਅੰਮ੍ਰਿਤਧਾਰੀ ਬਣ ਕੇ ਔਰ ਸਿਰਾਂ ਤੇ ਦਸਤਾਰਾਂ ਸਜਾ ਕੇ, ਜੋ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਦਸਤਾਰ, ਇਹ ਸਰਦਾਰੀਆਂ ਸਾਨੂੰ ਐਵੇਂ ਨਹੀਂ ਪ੍ਰਾਪਤ ਹੋਈਆਂ। ਕਿਸੇ ਵਿਦਵਾਨ ਨੇ ਲਿਖਿਆ, ਗਾਂਧੀ ਵਾਂਗ ਨਹੀਂ ਚਰਖੇ ਚਲਾਏ ਅਸੀਂ, ਅਸੀਂ ਖੁਦ ਚਰਖੜੀਆਂ ਤੇ ਚੜ੍ਹੇ ਹੋਏ ਹਾਂ। ਜਿਨ੍ਹਾਂ ਸਕੂਲਾਂ ਵਿੱਚ ਸਿਰਾਂ ਦੀ ਫੀਸ ਲੱਗੇ, ਅਸੀਂ ਉਹਨਾਂ ਸਕੂਲਾਂ ਦੇ ਪੜ੍ਹੇ ਹੋਏ ਹਾਂ। ਨਹੀਂ ਡਰਪੋਕ ਅਹਿੰਸਾ ਦੇ ਪੁਜਾਰੀਆਂ ਵਾਂਗ ਅਸੀਂ ਖੂਨ ਵਿੱਚ ਲਾਈਆਂ ਤਾਰੀਆਂ ਨੇ। ਲੋਕੀ ਐਵੇਂ ਨਹੀਂ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਇਹਨਾਂ ਸਰਦਾਰੀਆਂ ਨੂੰ ਸੰਭਾਲਣ ਦੀ ਲੋੜ ਹੈ ਔਰ ਸਾਰੇ ਨੌਜਵਾਨ ਇਸੇ ਤਰ੍ਹਾਂ ਹੀ ਬੜੇ ਡਿਸਿਪਲਨ ਦੇ ਨਾਲ, ਜੋ ਡਿਸਿਪਲਨ ਦਿੱਤਾ ਗਿਆ, ਲਾਈਨਾਂ ਬਣਾ ਕੇ ਵੱਖ-ਵੱਖ ਨਗਰਾਂ ਦੇ ਵਿੱਚ ਦਸਤਾਰਾਂ ਪ੍ਰਤੀ ਚੇਤਨਤਾ ਦਾ ਹੋਕਾ ਦਿੰਦੇ ਹੋਏ ਮਰਯਾਦਾ ਦੇ ਨਾਲ, ਔਰ ਨਾਲ ਹੀ ਜੋ ਵੱਡੀ ਬਖਸ਼ਿਸ਼ ਹੋ ਰਹੀ ਹੈ ਕਿ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਉਹ ਪਵਿੱਤਰ ਦਸਤਾਰ ਜੋ ਭੁੱਚੋ ਮੰਡੀ ਦੇ ਨੇੜੇ ਚੱਕ ਫਤਿਹ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲਾ, ਉੱਥੇ ਸਤਿਗੁਰ ਦੀਆਂ ਨਿਸ਼ਾਨੀਆਂ ਦੇ ਵਿੱਚ ਸੁਭਾਇਮਾਨ ਹੈ। ਇਸ ਦਸਤਾਰ ਚੇਤਨਾ ਮਾਰਚ ਦੀ ਅਗਵਾਈ ਉਹ ਸਤਿਗੁਰਾਂ ਦੀ ਪਵਿੱਤਰ ਦਸਤਾਰ ਕਰ ਰਹੀ ਹੈ। ਨਾਲ ਹੀ ਗੱਤਕਾ ਪਾਰਟੀ ਦੇ ਨੌਜਵਾਨ ਗੱਤਕੇ ਦੇ ਜੌਹਰ ਵਿਖਾਉਂਦੇ ਹੋਏ ਔਰ ਸੰਗਤਾਂ ਨੂੰ ਸਤਿਗੁਰਾਂ ਦੀ ਪਵਿੱਤਰ ਦਸਤਾਰ ਦੇ ਦਰਸ਼ਨ ਕਰਾਉਂਦੇ ਹੋਏ ਔਰ ਦਸਤਾਰਾਂ ਪ੍ਰਤੀ ਚੇਤਨਤਾ ਦਾ ਹੋਕਾ ਦਿੰਦੇ ਹੋਏ ਦਸਤਾਰ ਚੇਤਨਾ ਮਾਰਚ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇਗਾ। ਮੈਂ ਆਪਣੇ ਵੱਲੋਂ ਇਹਨਾਂ ਸਾਰੇ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਕਰਦਾ ਹੋਇਆ ਔਰ ਇਸ ਗੱਲ ਦੀ ਵਧਾਈ ਦਿੰਦਾ ਹੋਇਆ, ਔਰ ਨਾਲ ਹੀ ਜਿਵੇਂ ਇਹਨਾਂ ਨੌਜਵਾਨਾਂ ਨੇ ਦੱਸਿਆ, ਮੈਂ ਪਹਿਲਾਂ ਵੀ ਗੁਰਦੁਆਰਾ ਸਾਹਿਬ ਬੇਨਤੀ ਕਰਕੇ ਆਇਆ ਕਿ ਆਪਣੀ ਜਥੇਬੰਦੀ ਵੱਲੋਂ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜੋ ਪਿੰਡ-ਪਿੰਡ ਗੁਰਮਤਿ ਪ੍ਰਚਾਰ ਔਰ ਧਾਰਮਿਕ ਫਿਲਮਾਂ ਦਿਖਾਉਣ ਦੀ ਸੇਵਾ ਕਰਦੀ ਹੈ, ਵੱਡੇ ਪ੍ਰੋਜੈਕਟਰਾਂ ਦੇ ਰਾਹੀਂ ਇਹਨਾਂ ਨੌਜਵਾਨਾਂ ਨੂੰ ਵੀ ਉਹ ਜਿਹੜਾ ਪੂਰਾ ਪ੍ਰੋਜੈਕਟਰ ਹੈ ਔਰ ਨਾਲ ਲੈਪਟਾਪ ਇਹਨਾਂ ਨੂੰ ਦਿੱਤਾ ਜਾਵੇਗਾ, ਤਾਂ ਕਿ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਦਸਤਾਰ ਚੇਤਨਤਾ ਦੇ, ਦਸਤਾਰ ਸਿਖਲਾਈ ਦੇ ਕੈਂਪ ਲਗਾਉਂਦੇ ਆ, ਉੱਥੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ, ਮਨਮਤ ਤੋਂ ਰਹਿਤ ਕਰਨ ਔਰ ਦਸਤਾਰਾਂ ਦੀ ਸਿਖਲਾਈ ਬਾਰੇ ਜਿਹੜੀਆਂ ਫਿਲਮਾਂ ਨੇ ਔਰ ਧਾਰਮਿਕ ਫਿਲਮਾਂ ਪਿੰਡਾਂ ਦੇ ਵਿੱਚ ਦਿਖਾਉਣ। ਸੋ ਆਪਣੇ ਵੱਲੋਂ ਮੈਂ ਇਹਨਾਂ ਸਾਰੇ ਨੌਜਵਾਨਾਂ ਨੂੰ ਇਹ ਸ਼ੁਭ ਇੱਛਾਵਾਂ ਦਿੰਦਾ ਹੋਇਆ ਔਰ ਇੱਥੇ ਇਕੱਤਰ ਸਿੱਖ ਸੰਗਤਾਂ, ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਗ੍ਰੰਥੀ ਸਿੰਘ ਸਾਹਿਬਾਨ, ਹੋਰ ਸ਼ਹਿਰ ਦੇ ਪਤਵੰਤੇ ਸੱਜਣ ਔਰ ਜੋ ਇੱਥੇ ਹਾਜ਼ਰ ਨੇ, ਆਪਣੇ ਹਲਕੇ ਕਾਲਾਂਵਾਲੀ ਤੋਂ MLA ਸਰਦਾਰ ਬਲਕੌਰ ਸਿੰਘ ਹਾਜ਼ਰ ਨੇ, ਹੋਰ ਬਹੁਤ ਸਾਰੇ ਗੁਰਮੁਖ ਪਿਆਰੇ ਇੱਥੇ ਜੋ ਹਾਜ਼ਰ ਨੇ ਔਰ ਪੱਤਰਕਾਰ ਭਾਈਚਾਰਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਖਿਮਾ ਮੰਗਦਾ ਔਰ ਨਾਲ ਹੀ ਮੈਂ ਬੇਨਤੀ ਕਰੂੰਗਾ ਕਿ ਪੰਜ ਜੈਕਾਰੇ ਲਾ ਕੇ ਮਾਰਚ ਜਿਹੜਾ ਰਵਾਨਾ ਕਰਨਾ ਹੈ, ਚੜ੍ਹਦੀ ਕਲਾ ਦੇ ਨਾਲ ਬੜੇ ਡਿਸਿਪਲਨ ਦੇ ਵਿੱਚ ਨੌਜਵਾਨਾਂ ਨੇ ਇਸ ਮਾਰਚ ਦੇ ਵਿੱਚ ਜਾਣਾ ਹੈ ਔਰ ਦਸਤਾਰਾਂ ਪ੍ਰਤੀ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਚੇਤਨਤਾ ਜਿਹੜੀ ਹੈ ਨੌਜਵਾਨਾਂ ਦੇ ਵਿੱਚ ਦੇਣੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਾਰੇ ਪੰਜ
ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਵਾਹ ਬਈ ਵਾਹ, ਭਾਈ ਸੱਤਿਆਣਾ ਮਨਦੀਪ ਸਿੰਘ, ਜੋ ਕਿ ਮੇਰਾ ਨੌਜਵਾਨ ਵੀਰ BS7 ਦਾ ਵਿਦਿਆਰਥੀ ਹੈ ਸੰਗਤ ਜੀ। ਵਾਹ ਬਾਈ ਵਾਹ ਨੌਜਵਾਨਾਂ।
ਆਪਣੇ ਪਿੰਡਾਂ ਦੀ
ਰੋਕ ਲਓ ਜੀ, ਇੱਕ ਮਿੰਟ ਰੋਕ ਲਓ ਸਾਰੀਆਂ ਗੱਡੀਆਂ ਵੀਰੇ। ਦੱਸ ਦਿਓ ਜੀ ਜਦੋਂ ਹੋਊਗੀ। ਇਸੇ ਤਰ੍ਹਾਂ ਆਪਾਂ ਮਰਜ਼ਾਦਾ ਦੇ ਵਿੱਚ ਰਹਿੰਦੇ ਹੋਏ, ਅਨੁਸ਼ਾਸਨ ਦੇ ਵਿੱਚ ਰਹਿੰਦੇ ਹੋਏ ਚੱਲਣਾ ਜੀ। ਜਿਹੜੇ ਨੌਜਵਾਨ, ਜਿਹੜੇ ਮੇਰੇ ਵੀਰ ਮੋਟਰਸਾਈਕਲਾਂ ਤੇ ਆ, ਸੋ ਸਾਰੇ ਧੰਨ ਦੇ ਯੋਗ ਜਿਨ੍ਹਾਂ ਨੇ ਦਸਤਾਰ ਚੇਤਨਾ ਮਾਰਚ ਦਾ ਸੌ ਕਰਦੇ ਜੀ। ਉਹਨਾਂ ਦੇ ਵੀਰ ਨੂੰ।
ਸਿੰਘ ਸੂਰਮੇ ਕਰੇ ਗੁਲਾਮੀ ਕਰਦੇ ਵੀਰ ਖਾਲਸਾ ਗਜਰਾ ਵੇਖੋ ਵਿੱਚ ਮੈਦਾਨਾਂ ਦੇ, ਕੌਮ ਦੀ ਸ਼ਾਨ ਵਧਾਉਂਦਾ ਵੇਖੋ ਖੇਡ ਕੇ ਜਾਨਾਂ ਦੇ। ਇਹ ਹੈ ਸਾਡੀ ਕੌਮ ਜਿਹਨੇ ਭੁੱਲੀਆਂ ਨੇ ਕੁਰਬਾਨੀਆਂ, ਦਸ਼ਮੇਸ਼ ਪਿਤਾ ਦੇ ਪੁੱਤਰ ਜਿਨ੍ਹਾਂ ਕੀਤੀਆਂ ਕੁਰਬਾਨੀਆਂ। ਗੱਜ ਗੱਜ ਕੇ ਬੁਲਾਉਂਦੇ ਮਨ ਵਿੱਚ ਜੋਸ਼ ਜਿਹੜੇ
ਵਾਹ ਬਈ ਵਾਹ ਨੌਜਵਾਨੋ, ਸਮਨ ਸਿੰਘ, ਦੂਜੇ ਪਾਸੇ ਰਣਜੀਤ ਸਿੰਘ, ਬੜੀ ਸੋਹਣੀ ਫਾਈਟ ਕਰਦੇ ਹੋਏ ਮੇਰੇ ਨੌਜਵਾਨ ਵੀਰ।
ਆਪ ਜੀ ਦੇ ਨਗਰ ਵਿਖੇ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ ਜੀ। ਸੰਗਤਾਂ ਨੂੰ ਬੇਨਤੀ ਹੈ ਜੀ, ਪਾਲਕੀ ਸਾਹਿਬ ਦੇ ਨੇੜੇ ਆ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਸਤਾਰ।
10 ਕੁ ਮਿੰਟਾਂ ਦੇ ਲਈ ਗੱਤਕੇ ਵਾਲੇ ਵੀਰ ਵੀ ਇੱਥੇ ਜੋਹਰ ਵਿਖਾਉਣਗੇ। ਸੋ ਸਾਰੇ ਹੀ ਨਗਰ ਨਿਵਾਸੀਆਂ ਦਾ, ਭਾਈ ਬਿੰਦਰ ਸਿੰਘ, ਭਾਈ ਗੁਰਮੀਤ ਸਿੰਘ, ਸਮੂਹ ਵਿਸ਼ਾਲ ਚੇਤਨਾ ਮਾਰਚ ਦੇ ਪ੍ਰਬੰਧਕ, ਦਸਤਾਰ ਸਿਖਲਾਈ ਦੇ ਕੈਂਪ ਲਗਾ ਕਰਕੇ ਬੱਚਿਆਂ ਨੂੰ ਦਸਤਾਰਾਂ ਸਜਾਉਣ ਦਾ, ਨੌਜਵਾਨ ਵੀਰਾਂ ਨੂੰ ਦਸਤਾਰਾਂ ਸਜਾਉਣ ਦਾ ਇੱਕ ਸਿਖਲਾਈ ਦੇ ਕਰਕੇ ਉਪਰੰਤ ਗੁਰਦੁਆਰਾ ਸਿੰਘ ਸਭਾ ਮੰਡੀ ਕਾਲਾਂ ਵਾਲੀ ਤੋਂ ਇੱਕ ਵਿਸ਼ਾਲ ਦਸਤਾਰ ਚੇਤਨਾ ਮਾਰਚ ਆਰੰਭ ਕਰਕੇ ਸ੍ਰੀ ਦਮਦਮਾ ਸਾਹਿਬ ਵਿਖੇ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਨੇ, ਨੌਜਵਾਨ ਵੀਰਾਂ ਨੇ ਹਾਜ਼ਰੀਆਂ ਭਰ ਕੇ ਇਸ ਨੌਜਵਾਨ ਵੀਰਾਂ ਨੂੰ ਇੱਕ ਸੁਨੇਹਾ ਦਿੱਤਾ ਹੈ, ਜੋ ਦਸਤਾਰ ਸਜਾ ਕਰਕੇ ਆਪਣੇ ਕਲਗੀਧਰ ਪਿਤਾ ਦੀ ਬਖਸ਼ੀ ਹੋਈ ਦਸਤਾਰ ਨੂੰ ਸਜਾ ਕਰਕੇ ਸਿੰਘ ਸਜੋ।
ਵਾਲੀ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਮੂਹ ਨੌਜਵਾਨ ਕੇਸਰੀ ਰੰਗ ਦੀਆਂ ਦਸਤਾਰਾਂ ਸਜਾ ਕੇ ਇੱਕ ਵਿਸ਼ਾਲ ਦਸਤਾਰ ਚੇਤਨਾ ਮਾਰਚ ਦਾ ਆਯੋਜਨ ਕੀਤਾ ਗਿਆ, ਜੋ ਕਿ ਪਿਛਲੇ ਸਾਲ ਵੀ ਕੀਤਾ ਗਿਆ ਸੀ। ਨਿਰੰਤਰ ਪਿੰਡਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਏ ਜਾ ਰਹੇ ਨੇ, ਜਿਹਦੇ ਵਿੱਚ ਸੈਂਕੜੇ ਨੌਜਵਾਨ ਧੜਾ ਧੜ ਦਸਤਾਰਾਂ ਸਜਾਉਣੀਆਂ ਸਿੱਖ ਰਹੇ ਨੇ ਔਰ ਪਤਿਤਪੁਣੇ ਤੋਂ ਜਿਹੜਾ ਬਚ ਰਹੇ ਨੇ। ਲਗਾਤਾਰ ਜਿਹੜੇ ਨੌਜਵਾਨ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ, ਫੈਸ਼ਨ ਪ੍ਰਸਤੀ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਨੂੰ ਸੰਭਾਲਣ ਦੇ ਲਈ ਇਹ ਮੁਹਿੰਮ ਚਲਾਈ ਗਈ ਹੈ। ਪਿੰਡਾਂ ਸ਼ਹਿਰਾਂ ਦੇ ਵਿੱਚ ਦਸਤਾਰ ਸਿਖਲਾਈ ਕੈਂਪ ਲਾਏ ਜਾ ਰਹੇ ਨੇ। ਉਹ ਦਸਤਾਰਾਂ ਜਿਹੜੇ ਨੌਜਵਾਨ ਸਿੱਖਦੇ ਨੇ, ਉਹਨਾਂ ਦੇ ਹੌਸਲੇ ਦੇ ਲਈ, ਹੌਸਲਾ ਅਫਜ਼ਾਈ ਦੇ ਲਈ ਇਹ ਸਾਲ ਬਾਅਦ ਦਸਤਾਰ ਚੇਤਨਾ ਮਾਰਚ ਜਿਹੜਾ ਕੀਤਾ ਗਿਆ ਹੈ ਔਰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਦਸਤਾਰ ਚੇਤਨਾ ਮਾਰਚ ਜਾਂ ਦਸਤਾਰ ਮੁਕਾਬਲੇ ਕੀਤੇ ਜਾਣਗੇ, ਤਾਂ ਕਿ ਜਿਹੜੇ ਨੌਜਵਾਨ ਪਤਿਤ ਹੋ ਰਹੇ ਨੇ, ਉਹਨਾਂ ਦੇ ਵਿੱਚ ਇੱਕ ਚੇਤਨਤਾ ਆਵੇ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਹੋਣ, ਗੁਰਸਿੱਖੀ ਵੱਲ ਜੁੜਨ ਔਰ ਆਪਣੇ ਜਿਹੜਾ ਗੁਰੂ ਸਾਹਿਬ ਜੀ ਤੋਂ, ਗੁਰੂ ਸਾਹਿਬ ਵੱਲੋਂ ਬਖਸ਼ੀ ਆਪਾਂ ਨੂੰ ਸਰਦਾਰੀ ਬਖਸ਼ੀ ਗਈ ਹੈ ਗੁਰੂ ਸਾਹਿਬ ਵੱਲੋਂ, ਉਸ ਸਰਦਾਰੀ ਨੂੰ ਪਹਿਚਾਨਣ, ਗੁਰੂ ਸਾਹਿਬ ਜੀ ਦੇ ਅਹਿਸਾਨ ਨੂੰ ਪਛਾਣਨ। ਇਸੇ ਤਰ੍ਹਾਂ ਲਗਾਤਾਰ ਨਿਰੰਤਰ ਜਿਹੜੇ ਉਪਰਾਲੇ ਹੁੰਦੇ ਰਹਿਣਗੇ। ਰਸਤੇ ਦੇ ਵਿੱਚ ਅਨੇਕਾਂ ਪਿੰਡਾਂ ਦੀਆਂ ਸੰਗਤਾਂ ਵੱਲੋਂ ਇਸ ਦਸਤਾਰ ਚੇਤਨਾ ਮਾਰਚ ਦਾ ਸਵਾਗਤ ਕੀਤਾ ਗਿਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਣ ਤੇ ਇੱਥੋਂ ਦੇ ਪ੍ਰਬੰਧਕਾਂ ਵੱਲੋਂ ਇਸ ਦਸਤਾਰ ਚੇਤਨਾ ਮਾਰਚ ਦਾ ਜਿਹੜਾ ਸਵਾਗਤ ਕੀਤਾ ਗਿਆ ਹੈ। ਸਮੁੱਚੇ ਰੂਪ ਦੇ ਵਿੱਚ ਸਮੂਹ ਸੰਗਤਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਇਸ ਦਸਤਾਰ ਚੇਤਨਾ ਮਾਰਚ ਦਾ ਸਵਾਗਤ ਕੀਤਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ ਔਰ ਗੱਤਕੇ ਵਾਲੇ ਸਿੰਘ, ਕਵਿਸ਼ਰੀ ਵਾਲੇ ਸਿੰਘ, ਹੋਰ ਜਿਨ੍ਹਾਂ ਜਿਨ੍ਹਾਂ ਸੇਵਾਵਾਂ, ਜਿਨ੍ਹਾਂ ਨੇ ਜਿੱਥੇ ਜਿੱਥੇ ਵੀ ਸੇਵਾਵਾਂ ਨਿਭਾਈਆਂ ਨੇ, ਸਾਰਿਆਂ ਦਾ ਸਮੁੱਚੇ ਰੂਪ ਦੇ ਵਿੱਚ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਦਸਤਾਰ ਮਾਰਚ ਦੇ ਵਿੱਚ ਖਾਸ ਗੱਲ ਕੀ ਰਹੀ ਹੈ ਤੇ ਕਿੰਨਾ ਕੁ ਸੰਗਤਾਂ ਦਾ ਉਤਸ਼ਾਹ ਦੇਖਣ ਨੂੰ?
ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਮਹਾਰਾਜ ਦੀ ਮਹਾਨ ਕਿਰਪਾ ਰਹਿਮਤ ਸਦਕਾ ਗੁਰਦੁਆਰਾ ਸਿੰਘ ਸਭਾ ਤੋਂ ਲੈ ਕੇ, ਮੰਡੀ ਕਾਲਿਆਂਵਾਲੀ ਤੋਂ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਦਸਤਾਰ ਚੇਤਨਾ ਮਾਰਚ ਆਇਆ, ਜਿਹਦੇ ਵਿੱਚ ਖਾਸ ਗੱਲ ਇਹ ਰਹੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਪਵਿੱਤਰ ਦਸਤਾਰ, ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਸਰ ਆਪਣੇ ਸਿਰ ਤੇ ਸਜਾਉਂਦੇ ਸਨ, ਉਹ ਦਸਤਾਰ ਫਤਿਹ ਚੱਕ ਸਿੰਘ ਵਾਲਾ ਤੋਂ ਬਾਬਾ ਜਸਵੀਰ ਸਿੰਘ ਜੀ ਦਸਤਾਰ ਚੇਤਨਾ ਮਾਰਚ ਵਿੱਚ ਲੈ ਕੇ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਤਾਰ ਨੇ ਦਸਤਾਰ ਚੇਤਨਾ ਮਾਰਚ ਦੀ ਅਗਵਾਈ ਕੀਤੀ। ਉਸੇ ਅਗਵਾਈ ਦੇ ਹੇਠ ਦਸਤਾਰ ਚੇਤਨਾ ਮਾਰਚ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਸਮੂਹ ਨੌਜਵਾਨ ਵੀਰਾਂ ਨੇ ਵਿੱਚ ਹਾਜ਼ਰੀ ਭਰੀ। ਜਿਹੜੇ ਜਿਹੜੇ ਵੀਰ ਇਸ ਦਸਤਾਰ ਚੇਤਨਾ ਮਾਰਚ 'ਚ ਭਾਗ ਲਿਆ, ਸਾਰੀਆਂ ਸੰਸਥਾਵਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਹਾਂ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਹਾਂ ਕਿ ਪਤਿਤਪਣੇ ਨੂੰ ਛੱਡ ਕੇ ਆਓ ਆਪਾਂ ਆਪਣੇ ਵਿਰਸੇ ਦੇ ਨਾਲ ਜੁੜੀਏ, ਦਸਤਾਰ ਦੇ ਨਾਲ ਜੁੜੀਏ, ਸੋਹਣੇ ਕਿਰਦਾਰ ਦੇ ਨਾਲ ਜੁੜੀਏ, ਤਾਂ ਕਿ ਅਸੀਂ ਬਾਜਾਂ ਵਾਲੇ ਦੇ ਪੁੱਤ ਬਣ ਕੇ ਆਉਣ ਵਾਲੇ ਸਮੇਂ ਨੂੰ ਸੇਧ ਦੇ ਸਕੀਏ ਜੀ। ਵਾਹਿਗੁਰੂ ਜੀ ਕਾ।